ਸਤਿ ਸ੍ਰੀ ਅਕਾਲ। ਇਹਨਾਂ ਨੂੰ ਆਪਾਂ ਛੱਡਦੇ ਹਾਂ ਬਈ ਠਹਿਰ ਕੇ, ਥੋੜ੍ਹੇ ਥੋੜ੍ਹੇ ਬਦਾਮ ਤੇ ਇਹਨਾਂ ਦੇ ਘੰਟੇ ਕੁ ਤੱਕ ਛੱਡਾਂਗੇ। ਤੇ ਆਹ ਦੋ ਜੋੜੇ ਆਪਾਂ ਲਾਏ ਨੇ, ਇਹ ਮੁੰਡੇ ਨੇ ਆਪਾਂ ਤੋਂ ਲਿਜਾਣ ਨੂੰ ਕਿਹਾ ਯਾਰ ਮੁੱਲ, ਪਿਓਰ ਜੋੜੇ ਕਰੇ ਨੇ। ਇੱਕ ਆਹ ਕਰਿਆ ਨੀਲਾ ਕਬੂਤਰ ਆ, ਚਿੱਟੀਆਂ ਕੰਨੀਆਂ ਨੇ ਵਿੱਚ ਉਹਦੇ, ਤੇ ਡੱਬੀ ਕਬੂਤਰੀ ਲਾਤੀ ਇਹਦੇ ਨਾਲ। ਕਬੂਤਰੀ ਦੇ ਥੱਲਿਓਂ ਚੁੰਝ ਕਾਲੀ ਆ ਜਿਵੇਂ ਰਾਹੁਲ ਬਾਈ ਦੱਸਦਾ। ਤੇ ਇੱਕ ਲਾਈ ਆਹ ਆਪਾਂ ਬਾਈ, ਲਾਉਣੀਆਂ ਤਾਂ ਉੱਧਰ ਨੇ, ਉਹ ਕੱਲ੍ਹ ਉਰੇ ਛੱਡਤੀਆਂ ਦੀ ਬਾਈ, ਅੱਜ ਦਵਾਈ ਲਾਵਾਂਗੇ ਇਹਨਾਂ ਨੂੰ। ਆਹ ਡੱਬਾ ਕਬੂਤਰ ਆ ਤੇ ਭੂਰੀ ਕਬੂਤਰੀ ਆ, ਪਿਓਰ ਕਬੂਤਰ ਨੇ ਬਾਈ, ਇਹ ਪਿਓਰ ਜੋੜੇ ਲੱਗ ਜਾਣੇ ਭੈਣ ਭਾਈਆਂ ਦੇ ਲਾ ਲਓ, ਅਗਲੀ ਪਿਛਲੀ ਝੋਲੀ ਦੇ ਪਿਓਰ ਹੋ ਗਏ ਵੀਰੇ। ਤੇ ਮਾਲਕ ਭਲੀ ਕਰੇ, ਦਵਾਂਗੇ ਬਾਈ ਨੂੰ ਬੱਚੇ ਵਧੀਆ। ਤੇ ਬਾਕੀ ਦੇਖਦੇ ਆਂ ਬਾਈ ਕੀ ਬਣੂ, ਹੈ ਕਿ ਨਹੀਂ, ਰੱਬ ਨੂੰ ਮਨਜ਼ੂਰ ਆ ਜੋ ਕੁਛ। ਇਹਨਾਂ ਨੂੰ ਦਵਾਈ ਲਾਉਣੀ ਆ ਵੀਰੇ, ਮੈਂ ਲੈ ਕੇ ਆਇਆ, ਬਾਹਰਲੀਆਂ ਗੋਲੀਆਂ ਲਾਉਣੀਆਂ ਨੇ। ਇਹ ਬਾਹਰ ਮੌਟ ਆ ਭਰਾ, ਪੰਜ ਐਮ ਜੀ, ਮੈਂ ਇਹਨਾਂ ਨੂੰ ਇਹੀ ਲਾ ਦੇਣੀ ਆ, ਦੂਈ ਨਹੀਂ ਲਾਉਣੀ, ਉਹ ਫਿਰ ਤੇਜ਼ ਹੁੰਦੀ ਆ ਨਾ ਭਰਾ, ਵੀ ਖਰਾਬ ਨਾ ਕਰੇ। ਉਹ ਚੰਗੇ ਕਬੂਤਰ ਨੇ ਆਪਣੇ, ਆਪਣੇ ਕੋਲ ਹੈ ਹੀ ਉਹ ਇਹੀ ਚਾਰ ਨੇ। ਬਾਈ ਤਾਂ ਵੱਡਾ ਜੋੜਾ ਮੰਗਦਾ ਸੀ ਇਹਨਾਂ 'ਚੋਂ, ਆਪਾਂ ਉਹਨੂੰ ਜਵਾਬ ਦਿੱਤਾ, ਮੈਂ ਨਹੀਂ ਯਾਰ ਵੀਰੇ ਵੱਡਾ ਨਹੀਂ ਮਿਲਣਾ ਵੀਰ ਬਣ ਕੇ, ਬੱਚੇ ਤੈਨੂੰ ਦੇ ਦਾਂਗੇ ਇਹਨਾਂ ਦੇ, ਪਿਓਰ ਦੇ ਦਾਂਗੇ। ਇਹਦੇ ਮਾਂ ਬਾਪ ਦਾ ਵੀ ਲਾਉਣਾ ਬਾਈ ਜੋੜਾ, ਆਪਣੇ ਕੋਲ ਹੈ ਨਹੀਂ ਕੋਈ ਹੋਰ। ਉਹ ਭਰ ਜਵੇ ਥੋੜ੍ਹਾ ਜਿਹਾ, ਕਬੂਤਰ ਬਾਹਲਾ ਢਿੱਲਾ ਹੋ ਗਿਆ ਸੀ ਉਹ। ਲਿਆਓ ਲਾ ਦਈਏ ਵੀਰੇ ਦਵਾਈ। ਆ ਜਾਓ ਪੁੱਤ ਪਹਿਲਾਂ ਤੋਂ ਹੀ। ਆਓ ਯਾਰ ਡੱਬਾ ਸ਼ਾਹ ਅੱਖਾਂ ਲਿਆ ਬਈ, ਇਹਨੂੰ ਲਾਈਏ ਹੁਣ। ਇੱਕ ਤਾਂ ਨਾ ਇਕੱਲੇ ਕਰਕੇ ਬਾਈ ਲੋਟ ਨਹੀਂ ਆਉਂਦਾ। ਵਾਹਿਗੁਰੂ ਸਤਿਨਾਮ। ਲੈ ਵੀਰੇ ਮੈਂ ਲਾ ਕੇ ਹੀ ਦਿਖਾਉਣਾ, ਗੋਲੀ ਦੇ ਦਈਏ ਵੀਰੇ, ਦੇ ਤੀ ਇਹਨਾਂ ਨੂੰ ਚਾਰਾਂ ਨੂੰ ਦਵਾਈ। ਤੇ ਹੁਣ ਆਪਾਂ ਇਹਨਾਂ ਨੂੰ ਬੈਠੇ ਰਹਿਣ ਦਾਂਗੇ ਉਰੇ, ਆਪਾਂ ਨੂੰ ਪਤਾ ਲੱਗ ਜੂ ਬਾਈ ਟਰੇਆਂ 'ਚ ਵੀ ਕੀ ਕੱਢਦੇ ਨੇ ਕੀ ਨਹੀਂ। ਲਓ ਜੀ, ਬਾਹਲੀ ਚੰਗੀ ਕਬੂਤਰੀ ਆ ਬਾਈ ਭੂਰੀ। ਇੱਕ ਇਹਦੇ ਨਾਲ ਦੀ ਆਪਾਂ ਉੱਥੇ ਬਾਬੇ ਦੇ ਛੱਡਿਆ ਤੇ ਉੱਚੇ ਜਟਾਣੇ, ਮਾਲਕ ਭਲੀ ਕਰੇ। ਲਓ ਜੀ, ਇੱਕ ਆਹ ਜੋੜਾ ਲੱਗ ਗਿਆ ਵੀਰੇ। ਲਓ ਜੀ,
ਟਾਕੀਆਂ ਬਣਾਉਣ ਲੱਗੇ ਹੋਣੇ ਕਹਿੰਦਾ।
ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਹਾਂਜੀ,
ਬਾਈ ਜੀ, ਖੁੱਡਿਆਂ ਦਾ ਕੰਮ ਕਰਨ ਲੱਗਾ ਚਾਲੂ।
ਟਾਕੀਆਂ ਬਣਾਉਣੇ ਆ ਜੀ।
ਅੱਜ ਤੋਂ ਖੁੱਡਿਆਂ ਦਾ ਕੰਮ ਚਾਲੂ ਆ। ਆਪਣਾ ਆੜੀ ਸੀਪਾ ਬਾਈ।
ਹੂੰ, ਲਿਆਂਦਾ ਸਮਾਨ।
ਇੱਧਰ ਕਰ, ਇੱਧਰ ਕਰ, ਇੱਧਰ।
ਇਹ ਚਾਚੂ ਮੇਰਾ ਲੱਗਿਆ ਹੋਇਆ
ਲੈ ਜੀ, ਬਾਕੀ ਬਣਾ ਕੇ ਥੋੜ੍ਹਾ ਜਿਹਾ ਤੁਹਾਨੂੰ ਫੇਰ ਦਿਖਾਉਂਦੇ ਆ ਭਰਾ।
ਮਹਾਰਾਜ ਬਾਈ ਵੀ ਆ।
ਆ ਬਾਹਰਲੇ ਘਰੇ ਡੰਗਰਾਂ ਵਾਲੇ।
ਆਰੇ ਆਪਣਾ ਡੱਬਾ ਡੱਬਾ ਬੱਚਾ ਵੀ ਦਿਖਾ ਦੇ।
ਆ ਆਪਣਾ ਡੱਬ ਕੜੱਬਾ ਬੱਚਾ। ਹਾਂਜੀ, ਨਾ ਨਾ ਖੋਲਤਾ।
ਖੋਲ ਤਾਂ ਕਰਨ ਲੱਗਿਆ ਕੰਮ ਚਾਲੂ।
ਲਓ ਜੀ,
ਚਾਚੂ ਮੇਰਾ
ਚਲਾਤਾ ਆਹ ਬਿਲਡਿੰਗ ਸੈੱਟ।
ਚਾਚੂ ਮੇਰਾ ਲੱਗਿਆ।
ਹਾਂਜੀ ਹਾਂਜੀ, ਲੈ ਚੱਲੇ, ਤੈਨੂੰ ਛੱਡ ਕੇ ਆਵਾਂ। ਓ ਜੀ, ਆ ਬੱਚਾ ਉਡਾਉਣ ਲੱਗਿਆ ਬਾਈ ਹੁਣ। ਵਾਹਿਗੁਰੂ ਸਤਨਾਮ। ਲਓ ਜੀ, ਗਿਆ ਇਹ ਤਾਂ। ਦੂਜਾ ਵੀ ਦੇਖੀਏ ਬਾਈ। ਲਓ ਜੀ, ਆ ਦੂਜਾ ਵੀ ਛੱਡਦੇ ਆ ਬਾਈ। ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀ। ਲਓ ਜੀ, ਛੱਡਤਾ ਦੂਜਾ ਵੀ। ਤੇ ਆ ਆ ਗਿਆ ਦੂਜਾ, ਆ ਆ ਗਿਆ। ਲੈ ਬਾਈ, ਲਾ ਦਈਏ ਜਾਲ। ਜੀ, ਆ ਤੀਜਾ ਵੀ ਛੱਡਣ ਲੱਗਿਆ ਵੀਰੇ। ਵਾਹਿਗੁਰੂ ਸਤਨਾਮ, ਮਾਲਕਾ ਭਲੀ ਕਰੀ। ਬਿਠਾ ਤਾ ਇਹਨੂੰ, ਬਿਠਾ ਕੇ ਉਡਾਵਾਂਗੇ, ਪਿਆ ਆਪੇ ਉੜ ਜੂ ਬਾਅਦ ਚ। ਲਓ ਜੀ, ਬਿਠਾ ਤੇ ਜਾਲ ਤੇ, ਇੱਕ ਖੁੱਲਾ ਬਿਠਾ ਤਾ ਤੇ ਇਹ ਤੇ ਬੈਠੇ ਨੇ ਤਿੰਨ। ਲੈ ਬਾਈ ਦੇਖੀਏ ਯਾਰ, ਉੱਧਰ ਲੱਗਿਆ ਨੇ ਆਪਣਾ ਭਾਈ ਟਾਕੀਆਂ ਬਣਾਉਂਦਾ, ਉਹਨੂੰ ਦੇਖਦੇ ਆ ਜਾ ਕੇ। ਫਿਰਦੇ ਨੇ ਜਾਨਵਰ ਆਪਣੇ ਦੋਏ ਤੇ ਮੈਂ ਲੱਗੇ ਚੱਲਿਆ ਬਾਈ ਪਾਣੀ ਅਰਸ਼ ਉਹਨਾਂ ਨੂੰ ਠੰਡਾ। ਤੇ ਬਾ ਗਰਮੀ ਬਾਹਲੀ ਆ ਯਾਰ, ਲਾਈਟ ਭੱਜ ਗਈ ਭਰਾ, ਤਾਂ ਕਰਕੇ ਹੋ ਗਿਆ ਇਹਨਾਂ ਨੂੰ ਘੰਟਾ ਕੁ ਫਿਰਦਿਆਂ ਨੂੰ। ਦੇਖਦੇ ਹਾਂ, ਆਹ ਹਰੀ ਟੌਰੀ ਵਾਲਾ ਬਜਾ ਆਪਾਂ ਦਸ ਤਰੀਕ ਨੂੰ ਛੱਡਾਂਗੇ ਬਾਜੀ ਤੇ, ਉਹ ਜਿਹੜੀ ਕੀਪੇ ਉਹਨਾਂ ਨੇ ਬਾਈ ਉਹਨਾਂ ਨੇ ਕਰਾਉਣੀ ਆ ਉੱਥੇ ਸਰਾਭੇ, ਤੇ ਵਧੀਆ ਰਹਿ ਗਿਆ ਨਾ ਉਹ ਹੋਇਆ।
ਹਾਂਜੀ ਬਾਈ ਜੀ, ਗਰਾਰੀ ਅੜ ਗਈ, ਲਾਈਟ ਭੱਜ ਗਈ।
ਹੂੰ ਲਾਈਟ ਭੱਜ ਗਈ,
ਗਰਾਰੀ ਇੱਥੇ ਅੜ ਗਈ।
ਗਰਾਰੀ ਅੜ ਗਈ। ਇੱਧਰ ਕੰਮ ਕਰਨ ਤੋਂ ਬੈਠੇ ਹਾਂ ਅਸੀਂ। ਇੱਧਰ ਸੀਪਾ ਸਾਡਾ ਤਕਨੀਕਾਂ ਲਾ ਲਾ ਦੇਖਦਾ ਨਵੀਆਂ। ਲਓ ਜੀ, ਇੱਧਰ ਆ ਬੰਦਾ ਬੈਠਾ।
ਮੱਝਾਂ ਵੀ ਦਿਖਾ ਦੇ ਆਪਣੀਆਂ।
ਆਹ ਛੋਟੀ ਟਾਕੀ ਆ, ਇਹ ਛੋਟੀਆਂ ਟਾਕੀਆਂ ਨੂੰ ਐਂਗਲ ਇੰਨੀ ਬਣਦੀ ਆ।
ਹੂੰ ਐਂਗਲ ਲਿਆਵਾਂ ਚੱਕ ਕੇ, ਨਿਸ਼ਾਨੀ ਲਾ ਲੈਂਦੇ ਜਾਨੂੰ ਹੋਰ ਦੂਈ ਟਾਕੀ ਦੀਆਂ।
ਐਂਗਲ ਤਾਂ ਉਹ ਪਏ ਨੇ ਯਾਰ।
ਹਾਂਜੀ ਬਾਈ ਜੀ, ਗਰਾਰੀ ਭੰਨੀ ਗਈ।
ਹਾਂਜੀ ਬਾਈ ਜੀ, ਆ ਗਈ, ਆ ਗਈ ਜੀ, ਆ ਗਈ, ਲਾਈਟ ਆ ਗਈ।
ਹਾਂ, ਦਿਖਾ ਦੇ। ਉਧਰ ਦਿਖਾ ਦੇ ਮੁੰਡੇ ਨੂੰ।
ਲਓ ਜੀ, ਮਿਸਤਰੀ ਤਿਆਰ ਜਦੇ। ਆ ਤਾਂ ਆ ਗਿਆ ਸੀਗਾ ਬੱਚਾ ਜਿਹੜਾ ਡੋਲੀ ਤੇ ਆਉਂਦਾ, ਇਹ ਘੱਟ ਉੜਿਆ ਹੋਇਆ, ਉਹ ਥੋੜ੍ਹਾ ਜਿਹਾ ਇੱਦੋਂ ਵੱਧ ਉੜਿਆ ਫਿਰਦਾ, ਦੂਆ ਵੀ ਉੱਡ ਗਿਆ, ਇੱਥੇ ਫਿਰਦਾ, ਮੈਂ ਤੁਹਾਨੂੰ ਦਿਖਾਉਣਾ। ਤੇ ਆ ਜਾਣ ਉਰੇ ਨੂੰ। ਆ ਵੀ ਨਵੇਂ ਕੱਢਣੇ ਨੇ, ਦੋ ਬਚੇ ਆ ਉਹਦੇ ਉੱਤੇ ਜਾਲ ਤੇ ਇਹਦੇ ਛਤਰੀ ਤੇ ਬੰਨੇ ਹੋਏ। ਤੇ ਜੂਨਾਂ ਬਾਈ ਇਹਨਾਂ ਨੇ ਇੱਕਣ ਕੱਢੀਆਂ ਨੇ, ਆਦੇ ਜੂਨਾਂ ਤਾਂ ਨਹੀਂ ਕੱਢੀਆਂ, ਐਂ ਆਵੇ ਦਾਣੇ ਦਾਣੇ ਜਿਹੇ ਬਣਾ ਕੇ ਦਵਾਈ ਕੱਢਤੀ ਆਵੇ।
ਆ ਦੇ ਆ ਦੇ ਆ ਦੇਖ ਲਓ ਜੀ, ਇਹ ਚ ਨੇ ਆ ਦੇ ਬਾਈ ਤੇ ਆ ਦੇ। ਬਾਕੀ ਦੇਖਦੇ ਆ ਬਾਈ ਕੀ ਕਰਦੇ ਨੇ ਕਿ ਨਹੀਂ। ਲਿਆਓ ਜੀ। ਇਹ 'ਚ ਵੀਰੇ ਤਾਂ ਛੱਡਣਾ ਪਿਆ ਜੋੜੇ ਨਾ, ਫਿਰ ਉਹ ਕਬੂਤਰੀਆਂ ਜਾਲ 'ਚ ਹੀ ਛੱਡ ਦਿੰਦੇ ਆ, ਫਿਰ ਆ ਖਾਲੀ ਨਹੀਂ ਜੋੜੇ ਉੱਧਰ ਕਰ ਦਾਂਗੇ ਕੱਲ੍ਹ ਨੂੰ, ਉਹ ਤਾਂ ਬਚਾ ਹੀ ਆ। ਲਓ ਜੀ ਬਾਈ, ਆ ਗਿਆ ਬੱਚਾ, ਬਹਿ ਗਿਆ, ਲਾਈਏ ਇਹਨੂੰ। ਉਹਨੇ ਬੈਠਿਆ ਵੀਰੇ, ਮੈਂ ਨੂਰ ਨੂੰ ਲੈ ਕੇ ਆਇਆ। ਅੱਜ ਉੱਡ ਗਿਆ ਡੇਢ ਕੁ ਘੰਟੇ ਦੇ ਲਵੇ। ਲਓ ਲਾ ਲਈਏ ਬਾਈ ਜੀ, ਫੜ ਲਿਆ ਇਹਨੂੰ ਤੇ ਇਹਨੂੰ ਛੱਡੀਏ ਉਰੇ ਡੋਲੀ 'ਚ, ਪਾਣੀ ਪੂਣੀ ਪੀ ਲੂ। ਲਿਆ ਵਾਹਿਗੁਰੂ ਸਤਿਨਾਮ ਮਾਲਕਾ ਭਲੀ ਕਰੀਂ ਦਾਤਿਆ। ਲੈ ਪੁੱਤ ਲੈ ਲੈ, ਫਿਰ ਨਜ਼ਾਰੇ ਨਾ ਕੋਈ ਨਹੀਂ। ਵਜਾ ਲੱਗ ਗਿਆ ਬਾਈ, ਚੱਲਦਾ ਪਿਆ। ਦੇਖਦੇ ਹਾਂ ਦਸ ਤਰੀਕ ਤੱਕ ਲੋਟ ਆ ਗਿਆ, ਉੱਥੇ ਸਰਾਭੇ ਛੱਡ ਦੇਣਾ ਕੀਪੇ ਹਿੱਸੋਵਾਲ ਵਾਲੇ ਦੇ ਪਿੰਡ ਬਾਈ, ਉਹਨਾਂ ਨੇ ਜਿਹੜੀ ਬਾਜੀ ਕਰਾਉਣੀ ਆ। ਲੈ ਪੁੱਤ ਆ ਜਾ, ਪੀ ਲੈ ਪਾਣੀ, ਪੀ ਲੈ ਪੀ ਲੈ ਪੀ ਲੈ, ਮੈਂ ਨਹੀਂ ਕੁਛ ਕਹਿੰਦਾ, ਆ ਜਾ ਆ ਜਾ ਆ ਜਾ ਆ ਜਾ, ਆਓ ਆਓ। ਲਓ ਜੀ ਲੱਗ ਗਿਆ ਪੀਣ, ਪੀ ਲਿਆ ਪਾਣੀ ਇਹਨੇ। ਚੱਲ ਵੀ ਹੁਣ ਬੈਠ ਤੇ ਨਜ਼ਾਰੇ ਨਾਲ। ਆ ਵੀ ਉਹਦਾ ਹੀ ਭਾਈ ਆ ਉਦੋਂ ਅਗਲੀ ਝੋਲੀ ਦਾ, ਇਹਦੀ ਵੀ ਟ੍ਰੇਨਿੰਗ ਕਰਾਉਂਦੇ ਆ। ਓਹੋ, ਪੈਰ ਥੱਲੇ ਹੀ ਦੱਬੀ ਗਈ ਤੀ ਰੱਸੀ, ਇਹਨੂੰ ਵੀ ਗਜਾ ਲਈਏ ਬਾਈ। ਹਲੇ ਕੰਨੀਆਂ ਰਹਿੰਦੀਆਂ ਨੇ, ਪਹਿਲਾਂ ਹੀ ਡਾਉਣ ਲੱਗ ਜਾਣਾ ਆਪਾਂ। ਇਹਨੂੰ ਵੀ ਦੇਖ ਲਾਂਗੇ ਕਿਤੇ ਛੱਡ ਦਾਂਗੇ ਜੇ ਲੋਟ ਆ ਗਿਆ। ਰੱਖ ਦਈਏ ਦਾਣੇ ਇਹਨਾਂ ਨੂੰ, ਚੱਲੀਏ ਹੁਣ ਮੋਟਰ ਤੇ ਨੂੰ। ਟਾਕੀ ਆਪਣੀ ਇੱਕ ਹੋ ਗਈ ਤਿਆਰ, ਕੱਲ੍ਹ ਨੂੰ ਲਾ ਦਾਂਗੇ ਜਾਲੀ ਜੂਲੀ ਉਹਨੂੰ। ਆ ਜਾਓ ਵੀ ਆ ਜਾਓ, ਖਾ ਲਓ ਖਾ ਲਓ ਖਾ ਲਓ। ਲੈ ਬਈ ਉੱਧਰ ਵੀ ਰੱਖ ਦੇਵਾਂ। ਲੈ ਬਈ ਰੱਖ ਤੇ ਦਾਣੇ ਦੋਵੇਂ ਪਾਸੇ ਤੇ ਪਾਣੀ ਪਾਈਏ ਇਹਨਾਂ ਨੂੰ। ਕੱਲ੍ਹ ਆਪਾਂ ਟੈਟਰਾਸਾਈਕਲਿਨ ਦਾ ਪਾਊਡਰ ਪਾਇਆ ਸੀ। ਆਹ ਲੈ ਬਿੱਠਾਂ ਜਮਾਂ ਹੀ ਬਈ ਸਹੀ ਕਰਨ ਲੱਗ ਗਏ ਇੱਕ ਦਿਨ 'ਚ ਹੀ। ਆ ਮੌਸਮ ਖਰਾਬੀ ਕਰਕੇ ਪਾਣੀ ਵਾਲੀਆਂ ਬਿੱਠਾਂ ਮਾਰਨ ਲੱਗ ਗਏ ਤੀ। ਲੈ ਠੰਡਾ ਕੱਢ ਲਈਏ ਪਾਣੀ। ਲੈ ਬਾਈ ਮੈਂ ਰੱਖ ਦੇਵਾਂ ਯਾਰ ਪਾਣੀ ਧੋ ਧੂ ਕੇ। ਹਾਂਜੀ ਬਾਈ।
ਹਾਂਜੀ ਬਾਈ, ਅੱਜ ਅੱਜ ਜਿੰਨਾ ਕੰਮ ਹੋਇਆ ਆਪਾਂ ਕਰਤਾ, ਹੁਣ ਕੰਮ ਸਟਾਪ।
ਆ ਵੀ ਧੋਲਾ ਪਿੰਦਰਾ ਔਰੇ ਆ ਚੱਕ ਲੈ ਨਹੀਂ ਤੇਰਾ।
ਜੀ ਲਓ ਜੀ, ਵੱਢ ਲਿਆ ਦੂਈ ਕੱਲ੍ਹ ਵਾਲੀ ਨੂੰ। ਇੱਕ ਆਹ ਹੋ ਗਈ ਤਿਆਰ ਜੀ ਆਪਣੀ ਪੰਜ ਫੁੱਟ ਉੱਚੀ
ਦੀਪਕ।
ਆਏ ਵੀਡੀਓ 'ਚ ਪਾ ਕੇ ਚਲੇ ਜਾਂਦਾ ਦਸ ਮਿੰਟ ਬਾਅਦ।
ਤੇ ਆਹ ਲਓ
ਆ ਬਸ ਆ।
ਲਓ, ਮੈਂ ਦੂਰੋਂ ਦਿਖਾਉਣਾ ਤੁਹਾਨੂੰ।
ਸਿੱਪੇ।
ਇਹ ਆ ਲਓ ਜੀ, ਹੁਣ ਇਹਦੇ ਗੱਭੇ ਰਹਿ ਗਈ ਇੱਕ ਪੱਤੀ ਲਾਉਣਾ, ਇੱਕ ਲਾ ਦਈਏ, ਦੋ ਲਾ ਦਈਏ।
ਉਹ ਸਿੱਪੇ। ਅਸੀਂ ਪੇ ਬੜੇ।
ਲਓ ਜੀ, ਹੁਣ ਕੱਢੀਏ ਮੱਝਾਂ ਬਾਹਰ। ਅੰਗਰੇਜ਼ੀ ਬੀਟ ਵੀ ਆ ਗਿਆ ਸਾਡਾ। ਮੱਝਾਂ ਵੀ ਉਡੀਕਦੀਆਂ ਨੇ, ਬਾਹਰ ਕੱਢੋ ਸਾਨੂੰ।
ਸਿੱਪੇ ਨਾ ਉਹ ਕਬੂਤਰਾ।